ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਧਰਮ ਦੇ ਖਾਤਰ ਹਰ ਗੁਰਸਿੱਖ ਨੂੰ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸੱਚਾ ਸਿੱਖ ਹੈ, ਜੋ ਪੰਥ ਨੂੰ ਸਮਰਪਿਤ ਹੈ, ਕੁਝ ਪੰਥ ਲਈ ਕਰਨਾ ਚਾਹੁੰਦਾ ਹੈ, ਚੰਗੀ ਸੋਚ ਵਾਲੇ ਗੁਰਸਿੱਖਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਹਰਿਆਣਾ ਕਮੇਟੀ 'ਚ ਚੰਗੇ ਮੈਂਬਰ ਬਣਨੇ ਚਾਹੀਦੇ ਨੇ। ਸਾਡੇ ਵੱਲੋਂ ਸ੍ਰੀ Akal Sahay ਸੇਵਾ ਸੁਸਾਇਟੀ, ਜੋ ਰਜਿਸਟਰਡ ਸਾਡੀ ਜਥੇਬੰਦੀ ਹੈ, ਜੋ ਵੀ ਕੋਈ ਵੀਰ ਫਾਰਮ ਭਰਨਾ ਚਾਹੁੰਦਾ ਹੈ, ਉਹ ਦਾਸਰਿਆਂ ਨਾਲ ਸੰਪਰਕ ਕਰ ਸਕਦੇ ਨੇ। ਚੁਰਾਨਵੇਂ ਇੱਕ ਸੌ ਛਿਆਹਠ ਅਠਤਾਲੀ ਜ਼ੀਰੋ ਬਿਆਸੀ, ਚੁਰਾਨਵੇਂ ਇੱਕ ਸੌ ਛਿਆਹਠ ਅਠਤਾਲੀ ਜ਼ੀਰੋ ਬਿਆਸੀ, ਛਿਆਨਵੇਂ ਸੱਤ ਸੌ ਸਤਾਰਾਂ ਜ਼ੀਰੋ ਉਨੱਤੀ ਛਿਆਲੀ। ਦਾਸ ਪ੍ਰੈਜ਼ੀਡੈਂਟ ਸ੍ਰੀ Akal Sahay ਸੇਵਾ ਸੁਸਾਇਟੀ, ਜੋ ਕਿ ਸ਼ਾਹਬਾਦ ਹਲਕੇ ਤੋਂ ਤੇਰਾਂ ਨੰਬਰ ਵਾਰਡ ਤੋਂ ਉਮੀਦਵਾਰ ਵਜੋਂ ਅੱਜ ਆਪਣਾ ਫਾਰਮ ਭਰ ਕੇ ਆਇਆ ਹੈ, ਨਾਮਜ਼ਦ ਕਰਕੇ ਆਏ ਹਾਂ। ਤੋ ਸਾਧ ਸੰਗਤ ਜੀ, ਵੱਧ ਤੋਂ ਵੱਧ ਸਮੂਹ ਸੰਗਤ ਨੂੰ ਬੇਨਤੀ ਹੈ ਭਾਈ, ਜੋ ਸੱਚ ਹੈ ਸੱਚ ਦਾ ਸਾਥ ਦੇਣਾ ਹੈ, ਸਚਾਈ ਨਾਲ ਜੁੜਨਾ ਹੈ, ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਜਦੋਂ ਆਪਾਂ ਸਚਾਈ ਤੇ ਚੱਲਾਂਗੇ ਤਾਂ ਗੁਰੂ ਸਾਡੇ ਨਾਲ ਹੋਵੇਗਾ। ਇਸ ਕਰਕੇ ਜੋ ਕਿ ਸ੍ਰੀ Akal Sahay ਸੇਵਾ ਸੁਸਾਇਟੀ ਸੰਨ ਦੋ ਹਜ਼ਾਰ ਤੋਂ ਧਰਮ ਪ੍ਰਚਾਰ ਦੇ ਖੇਤਰ ਵਿੱਚ ਕਾਰਜ ਕਰ ਰਹੀ ਹੈ। ਦਾਸਰਾ ਸ਼ੁਰੂ ਤੋਂ ਹੀ ਇਸ ਨੂੰ ਧਰਮ ਨੂੰ ਸਮਰਪਿਤ ਹੋ ਕੇ, ਕੌਮ ਨੂੰ ਸਮਰਪਿਤ ਹੋ ਕੇ ਕਾਰਜ ਕਰ ਰਹੇ ਹਾਂ। ਤੋ ਜਿਨ੍ਹਾਂ ਨੇ ਵੀ ਹੋਰ ਅੱਗੇ ਆਪਾਂ ਵੱਧ ਕੇ ਕੰਮ ਕਰਨਾ ਹੈ, ਮੇਨ ਸਾਡਾ ਟੀਚਾ ਜਿਹੜਾ ਹੈ ਉਹ ਸਿੱਖਿਅਕ ਅਦਾਰੇ ਜਿਹੜੇ ਨੇ ਆਪਣੇ ਬਣਾਉਣੇ, ਸਵਾਸਥਿਕ ਅਦਾਰੇ ਬਣਾਉਣੇ। ਅਸੀਂ ਦੋ ਹੀ ਟੀਚੇ ਰੱਖੇ ਨੇ ਵੀ ਸਿੱਖਿਆ ਦੇ ਜਿਹੜਾ ਖੇਤਰ ਹੈ ਉਹਨੂੰ ਵਧਾਇਆ ਜਾਏ। ਦਾਸਰੇ ਨੇ ਪਹਿਲਾਂ ਵੀਹ ਸਾਲ ਸਕੂਲ ਚਲਾਇਆ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਸਿੱਖਿਆ ਦੇ ਖੇਤਰ 'ਚ ਸਾਡੇ ਬੱਚੇ ਅੱਗੇ ਆਉਣ ਤੇ ਸਾਰੀ ਕੌਮ ਦਾ ਸਵਾਸਥਿਆ ਚੜ੍ਹਦੀ ਕਲਾ 'ਚ ਰਹੇ। ਇਹ ਸੇਵਾਵਾਂ ਦੀ ਲੋੜ ਹੈ। ਸਾਡੇ ਕੋਲ ਜ਼ਮੀਨਾਂ ਬਹੁਤ ਪਈਆਂ ਨੇ ਕਮੇਟੀਆਂ ਕੋਲ, ਲੇਕਿਨ ਅੱਜ ਤੱਕ ਕਮੇਟੀਆਂ ਨੇ ਕੁਝ ਕੀਤਾ ਨਹੀਂ, ਕੇਵਲ ਬਜਟ ਹੀ ਪਾਸ ਕੀਤੇ ਨੇ, ਬਿੱਲ ਪਾਸ ਕਰਦੇ ਨੇ, ਹੋਰ ਇਸ ਤੋਂ ਅੱਗੇ ਇਹਨਾਂ ਕੋਲ ਕੁਛ ਆਉਂਦਾ ਕੋਈ ਨਹੀਂ। ਤੇ ਆਪਾਂ ਨੇ ਇਸ ਤੋਂ ਅੱਗੇ ਕੁਝ ਵਧਣਾ ਹੈ, ਤੇ ਜੇ ਕੋਈ ਵਧਣਾ ਹੈ ਤਾਂ ਉਹਦੇ ਚੰਗੇ ਬੁੱਧੀਜੀਵੀ ਸਮਝਦਾਰ ਜਿਹੜੇ ਗੁਰਸਿੱਖ ਨੇ, ਜੋ ਕੌਮ ਦੇ ਪ੍ਰਤੀ ਕੋਈ ਦਰਦ ਰੱਖਦੇ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਮੇਰੀ ਇਹੀ ਬੇਨਤੀ ਹੈ ਭਾਈ, ਜਿਨ੍ਹਾਂ ਨੇ ਫਾਰਮ ਭਰਨਾ ਹੈ ਗੁਰੂ ਦਾ ਓਟ ਆਸਰਾ ਲੈ ਕੇ, ਉਹ ਆਪਣਾ ਫਾਰਮ ਭਰੋ ਤੇ ਸ੍ਰੀ Akal Sahay ਸੇਵਾ ਸੁਸਾਇਟੀ ਨਾਲ ਜੁੜਨ ਵਾਸਤੇ ਸਾਡੇ ਨਾਲ ਸੰਪਰਕ ਕਰੋ ਤੇ ਅਸੀਂ ਵੱਧ ਤੋਂ ਵੱਧ ਆਪ ਜੀ ਨਾਲ ਸਹਿਯੋਗ ਕਰਾਂਗੇ। ਅੰਗ ਸਾਰੇ ਰਲ ਮਿਲ ਕੇ ਚਲਾਂਗੇ ਤਾਂ ਹੀ ਕੌਮ ਦਾ ਭਲਾ ਹੋ ਸਕਦਾ ਹੈ ਜੀ। ਸਾਡੇ ਨਾਲ ਹਾਜ਼ਰ ਨੇ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਜਾਲਖੇੜੀ, ਸਤਿਕਾਰਯੋਗ ਰਾਮ ਸਿੰਘ ਜੀ ਮਛਰੋਲੀ ਤੇ ਬੀਬੀ ਸਰਜੀਤ ਕੌਰ, ਅਨਮੋਲ ਸਿੰਘ ਜੀ ਜੋ ਰਿਕਾਰਡਿੰਗ ਕਰ ਰਹੇ ਨੇ ਤੇ ਹੋਰ ਸਿੱਖ ਜਿਹੜੇ ਨੇ ਅੱਜ ਸਾਡੇ ਬੀਜੀ ਨੇ, ਕਿਉਂਕਿ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਤੇ ਛੇਤੀ ਹੀ ਅਸੀਂ ਪਿੰਡਾਂ ਜਾ ਕੇ ਆਪ ਜੀ ਨਾਲ ਸੰਪਰਕ ਕਰਾਂਗੇ। ਤੇ ਜਿਨ੍ਹਾਂ ਦੀ ਵੋਟਾਂ ਨਹੀਂ ਬਣੀ ਭਈ, ਉਹ ਪੰਦਰਾਂ ਜਨਵਰੀ ਤੱਕ ਵੋਟਾਂ ਬਣਵਾ ਸਕਦੇ ਨੇ। ਜਿਨ੍ਹਾਂ ਕੋਲ ਫਾਰਮ ਵਗੈਰਾ ਨਾ ਹੋਏ ਸਾਡੇ ਕੋਲੋਂ ਲੈ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।